ਗੱਲ ਕਰਦੇ ਹਾਂ ਆਪਾਂ ਅੱਜ ਜੋ ਕਿ ਇੱਕ ਮੁੱਦਾ ਦੁਬਾਰੇ ਭਖਦਾ ਨਜ਼ਰ ਆ ਰਿਹਾ ਗਾ, ਉਹ ਮੁੱਦਾ ਗਾ ਜਿਹੜਾ ਮੇਰੇ ਹੱਥ ਵਿੱਚ ਕਿਤਾਬ ਆ, ਤੁਹਾਨੂੰ ਪਹਿਲਾਂ ਮੈਂ ਦੱਸ ਹੀ ਦਿੰਦਾ ਗਾ। ਮੁੱਦਾ ਪੰਜਾਬ ਦਾ ਬੁੱਚੜ, ਪੰਜਾਬ ਦਾ ਬੁੱਚੜ K P S Gill, the butcher of Punjab K P S Gill. ਇਹ ਕਿਤਾਬ ਆ, ਸਾਢੇ ਕੁ ਤਿੰਨ ਸੌ ਪੰਨਿਆਂ ਦੀ ਕਿਤਾਬ ਆ ਇਹ, ਸਰਬਜੀਤ ਸਿੰਘ ਘੁਮਾਣ ਨੇ ਲਿਖੀ ਆ। ਬੜਾ ਕੁਝ ਇਹਦੇ ਵਿੱਚ ਲਿਖਿਆ ਗਿਆ, ਤੁਹਾਨੂੰ ਉਹ ਵੀ ਸੁਣਾਉਣੇ ਆ ਕਿ ਅੱਜ ਉਸ ਦੇ ਪਰਿਵਾਰ ਵੱਲੋਂ ਜਿਹੜਾ K P S ਗਿੱਲ ਦੇ ਪਰਿਵਾਰ ਵੱਲੋਂ, ਉਹਦੇ ਭਾਈ ਤੇ ਉਹਦੇ ਘਰਵਾਲੀ ਵੱਲੋਂ ਉਹਨੂੰ ਮਸੀਹਾ ਪੇਸ਼ ਕੀਤਾ ਜਾ ਰਿਹਾ। ਜਿਨ੍ਹਾਂ ਦੇ ਪੁੱਤ ਮਾਰੇ ਆ K P S ਗਿੱਲ ਬੁੱਚੜ ਨੇ, ਕਰੀਬ ਦੋ ਲੱਖ ਮੁੰਡਾ ਚੱਕ ਕੇ ਜਿਹੜਾ ਘਰਾਂ ਦੇ ਵਿੱਚੋਂ ਮਾਰਿਆ ਪੰਜਾਬ ਦੇ ਵਿੱਚੋਂ, ਉਹਨਾਂ ਦਾ ਕਸੂਰ ਕੀ ਸੀ? ਪੰਜਾਬ ਦੇ ਇਹੋ ਜਿਹੇ ਸ਼ਾਇਦ ਹੀ ਕੋਈ ਇਹੋ ਜਿਹਾ ਕਰਮਾਂ ਵਾਲਾ ਪਿੰਡ ਬਚਿਆ ਹੋਊਗਾ ਜਿੱਥੇ ਇਸ ਬੁੱਚੜ ਦੀ ਹਤਿਆ ਨਾ ਹੋਈ ਹੋਵੇ, ਇਸ ਬੁੱਚੜ ਨੇ ਚੁਣ ਚੁਣ ਚੱਕ ਚੱਕ ਬੁੱਚੜ ਨੇ ਨੌਜਵਾਨਾਂ ਦਾ ਘਾਣ ਨਾ ਕੀਤਾ ਹੋਵੇ। ਅੱਜ ਉਸ ਦਾ ਪਰਿਵਾਰ ਕਹਿ ਰਿਹਾ ਕਿ ਸਾਡਾ ਭਰਾ ਮਸੀਹਾ ਸੀ, ਕਿਉਂਕਿ ਅੱਜ ਉਹਨਾਂ ਨੂੰ ਲੱਗਣਾ ਗਾ ਮਸੀਹਾ ਸੀ। ਉਹਨਾਂ ਦੇ ਘਰ ਜਿਹੜਾ ਸਰਕਾਰ ਨੇ ਉਸ ਟਾਈਮ ਦੇ ਵੇਲੇ ਨੱਬੇ ਤੇ ਇਕਾਨਵੇਂ ਦੇ ਦਹਾਕੇ ਵਿੱਚ, ਦੋ ਸਾਲ ਦੇ ਦਹਾਕੇ ਵਿੱਚ ਦੱਸਦਾ ਤੁਹਾਨੂੰ ਮੈਂ ਕਿੰਨੇ ਮੈਡਲ ਮਿਲੇ ਉਹਨੂੰ, ਕਿੰਨੀ ਪ੍ਰਾਪਰਟੀ ਮਿਲੀ ਆ। ਜਿਹਦਾ ਘਰ ਮੈਡਲਾਂ ਦੇ ਨਾਲ ਭਰਿਆ ਪਿਆ ਅੱਜ, ਜਿਹਦੇ ਘਰ ਅੱਜ ਕੋਠੀਆਂ, ਗੱਡੀਆਂ, ਮਹਿੰਗੀਆਂ ਮਹਿੰਗੀਆਂ ਕਾਰਾਂ, ਸਾਰਾ ਸਾਜ਼ੋ ਸਮਾਨ ਦੇ ਨਾਲ ਭਰਿਆ ਪਿਆ। ਦਿੱਤਾ ਕਿਹਨੇ ਆ? ਉਹ ਪੈਸਾ ਕਿਹਦਾ ਗਾ? ਉਹ ਮਾਰੇ ਨੇ ਜਿਨ੍ਹਾਂ ਦੇ ਨੌਜਵਾਨ, ਉਹਦੇ ਬਦਲੇ ਜਿਹੜਾ ਸਰਕਾਰ ਵੱਲੋਂ ਉਸ ਨੂੰ ਰੁਪਈਆ ਦਿੱਤਾ ਗਿਆ। ਕੁਛ ਐਸੇ ਨੌਜਵਾਨਾਂ ਦੀ ਤੁਹਾਨੂੰ ਮੈਂ ਵਿਥਿਆ ਸੁਣਾਊਂਗਾ, ਪੜ੍ਹ ਕੇ ਸੁਣਾਊਂਗਾ ਕਿ ਕਿਵੇਂ ਇਸ ਬੁੱਚੜਾਂ ਨੇ ਕਿਸ ਤਰ੍ਹਾਂ ਉਹਨਾਂ ਦਾ ਘਾਣ ਕੀਤਾ, ਕਿਸ ਤਰ੍ਹਾਂ ਮਾਰਿਆ। ਉਸ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਮੈਂ ਵੀਡੀਓ ਸੁਣਾਉਣਾ ਸਾਬਕਾ ਥਾਣੇਦਾਰ ਦੀ ਆ, ਉਹ ਕੀ ਕਹਿ ਰਿਹਾ ਹੈਗਾ ਇਸ ਦੇ ਸੰਬੰਧ ਦੇ ਵਿੱਚ ਹੀ। ਤੁਹਾਨੂੰ ਪਹਿਲਾਂ ਇਹ ਵੀਡੀਓ ਸੁਣਾਉਣਾ, ਤੁਹਾਨੂੰ ਫਿਰ ਦੱਸ ਦਾਂਗਾ। ਰੌਂਗਟੇ ਖੜੇ ਕਰਨ ਵਾਲੀ ਕਹਾਣੀ ਆ। ਹਰ ਇੱਕ ਅੱਜ ਸਿੱਖ ਨੂੰ ਇਹ ਸੋਚਣਾ ਪੈਣਾਗਾ ਕਿ ਤੁਹਾਡੇ ਸਿਰ ਉੱਪਰ ਦੁਬਾਰਾ ਫਿਰ ਉਹ ਮਾਨਸਿਕਤਾ ਜਿਹੜੀ ਕਿ ਕਾਂਗਰਸ ਦੀ ਸਰਕਾਰ ਦੀ ਸੀ, ਉਹ ਦੁਬਾਰੇ ਬਿਠਾਉਣਾ ਚਾਹੁੰਦੇ ਆ, ਤੁਹਾਡੀ ਜਿਹੜਾ ਦੁਬਾਰੇ ਖੂਨ ਦੀ ਹੋਲੀ ਖੇਡਣਾ ਚਾਹੁੰਦੇ ਆ। ਪਹਿਲਾਂ ਤੁਹਾਨੂੰ ਮੈਂ ਇੱਕ ਵੀਡੀਓ ਸੁਣਾਉਣਾ ਥਾਣੇਦਾਰ ਸਾਹਿਬ ਦੀ, ਸਾਬਕਾ ਥਾਣੇਦਾਰ ਆ, ਬਹੁਤ ਵਧੀਆ ਬੋਲਦੇ ਆ।
ਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਇਸ ਕਿਤਾਬ ਦੇ ਵਿੱਚੋਂ ਥੋੜ੍ਹਾ ਜਿਹਾ ਮੋਟੇ-ਮੋਟੇ ਅੰਸ਼ ਦੱਸੂੰਗਾ ਕਿ ਕਿਵੇਂ ਘਾਣ ਕੀਤਾ।
ਫਿਰ ਇੱਕ ਅਖਬਾਰ ਦੇ ਵੱਲੋਂ, ਉਸ ਵੇਲੇ ਦੇ ਚਰਚਿਤ ਅਖਬਾਰ ਵੱਲੋਂ ਅੱਗ ਲਾਉਣੀ, ਜਿਹੜਾ ਮੀਡੀਏ ਦਾ ਰੋਲ ਬੜਾ ਵੱਡਾ ਪੰਜਾਬ ਨੂੰ ਅੱਗ ਵਿੱਚ ਧੱਕਣ ਦਾ ਰਿਹਾ। ਉਸ ਵੇਲੇ ਉੱਨੀ ਸੌ ਅਠੱਤਰ ਦੇ ਵਿੱਚ ਜਗਬਾਣੀ ਅਖਬਾਰ ਦੇ ਲਾਲਾ ਜਗਤ ਨਾਰਾਇਣ, ਉਦੋਂ ਬਾਅਦ ਉਹਦਾ ਕਤਲ ਹੋਣਾ ਇਕਿਆਸੀ ਚ। ਫਿਰ ਇਹ ਲੜਾਈ ਜਿਹੜੀ ਸੀਗੀ ਅਨੰਦਪੁਰ ਮਤੇ ਦੀ ਲੜਾਈ, ਪੰਜਾਬ ਵਰਸਸ ਸੈਂਟਰ ਸਰਕਾਰ ਸੀ, ਪੰਜਾਬ ਵਰਸਸ ਦਿੱਲੀ ਸੀ। ਲਾਲਾ ਜਗਤ ਨਾਰਾਇਣ ਦੇ ਕਤਲ ਤੋਂ ਬਾਅਦ ਇਹਨਾਂ ਹੀ ਅਕਾਲੀ ਲੀਡਰਾਂ ਵੱਲੋਂ ਉਹਨੂੰ ਸ਼ਹੀਦੀ ਦਾ ਖਿਤਾਬ ਦੇ ਦੇਣਾ, ਉਹਨਾਂ ਦੇ ਪ੍ਰੋਗਰਾਮਾਂ 'ਚ ਸ਼ਿਰਕਤ ਕਰਨੀ, ਨਿਰੰਕਾਰੀਆਂ ਦੇ ਪ੍ਰੋਗਰਾਮਾਂ 'ਚ ਸ਼ਿਰਕਤ ਕਰਨੀ। ਉਹ ਅਖਬਾਰ ਇਹਨਾਂ ਦੀ ਪਿੱਠ ਤੇ ਖੜਾ ਸੀ ਨਿਰੰਕਾਰੀਆਂ ਦੇ ਤੇ ਇਹ ਸਾਰੇ ਵਰਤਾਰੇ ਦੀ। ਉਹ ਜਿਹੜੀ ਲੜਾਈ ਸੀ ਹਿੰਦੂ ਵਰਸਸ ਸਿੱਖ ਬਣਾ ਦਿੱਤੀ ਗਈ, ਉਹਨੂੰ ਪੰਜਾਬ ਦੇ ਵਿੱਚ ਹੀ ਮੋੜਤਾ। ਪ੍ਰੈਸ ਦਾ ਹੁਣ ਦੂਸਰਾ ਯੋਗਦਾਨ ਅੱਗ ਲਾਉਣ ਦਾ ਕੀ, ਦੋ ਹਜ਼ਾਰ ਸੱਤ ਦੇ ਵਿੱਚ ਸੌਦਾ ਸਾਧ ਦੀ ਤਸਵੀਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਵਾਂਗ ਰਚਾ ਕੇ ਜਦੋਂ ਅਜੀਤ ਅਖਬਾਰ ਵੱਲੋਂ ਇੱਕ ਪੂਰੇ ਪੰਨੇ ਦਾ ਇਸ਼ਤਿਹਾਰ ਦਿੱਤਾ ਜਾਂਦਾ, ਉਹ ਅੱਗ ਲਾਉਣ ਤੋਂ ਬਾਅਦ ਉਹਨੂੰ ਰਾਜ ਸਭਾ ਦੀ ਮੈਂਬਰ, ਉਹਨਾਂ ਨੂੰ ਪਦਮ ਸ਼੍ਰੀ, ਹਾਲਾਂਕਿ ਉਹਦੇ ਖਿਲਾਫ ਕੇਸ ਚੱਲਦਾ ਪੈਂਡਿੰਗ, ਕਦੇ ਮਿਲ ਨਹੀਂ ਸਕਦਾ ਇਹੋ ਜਿਹੇ ਬੰਦਿਆਂ ਨੂੰ ਪਦਮ ਸ਼੍ਰੀ ਜਿਹਦੇ ਖਿਲਾਫ ਕੇਸ ਚੱਲਦੇ ਹੋਣ, ਪਰ ਅਗਲਿਆਂ ਨੇ ਦਵਾਤਾ। ਕਾਰਨ ਇਹੀ ਹੈ ਨਾ, ਅਗਲੇ ਮੌਕੇ ਮੌਕੇ ਸਰ ਉਹਨਾਂ ਦੇ ਕੰਮ ਆਉਂਦੇ ਆ। ਹੁਣ ਜਿਹੜੀ ਮੈਂ ਤੁਹਾਨੂੰ ਕੱਲ੍ਹ ਗੱਲ ਕੀਤੀ ਸੀ ਵੀ KPS ਗਿੱਲ ਨੇ ਜਦੋਂ ਬਾਦਲ ਇਹ ਸਾਰੇ ਵਰਤਾਰੇ ਚੋਂ ਬਾਹਰ ਹੋ ਗਿਆ, ਬਾਦਲ ਨੂੰ ਪਤਾ ਸੀ ਵੀ ਇਸ ਤੋਂ ਬਾਅਦ ਮੈਂ ਇੱਕ ਲੰਬੀ ਪਿੱਚ ਖੇਡਣੀ ਆ, ਜਾਂ ਤਾਂ ਮੰਗਾਂ ਮੰਨੀਆਂ ਜਾਣਗੀਆਂ ਤੇ ਜਾਂ ਅਸੀਂ ਸ਼ਹੀਦੀ ਪਾਵਾਂਗੇ। ਉਹ ਉਹ ਉਹਨਾਂ ਨੇ ਸ਼ਹੀਦੀ ਪਾ ਦਿੱਤੀ। ਮੈਂ ਇਹਨਾਂ ਵਿੱਚੋਂ ਆਇਆ, ਮੈਨੂੰ ਸਭ ਪਤਾ। ਬੰਦਾ ਖਪਾਉਣਾ ਕੋਈ ਵੱਡੀ ਗੱਲ ਨਹੀਂ, ਜਦੋਂ ਮਰਜ਼ੀ ਕੋਈ ਦੋਸ਼ ਲਾ ਕੇ ਚੱਕ ਲਓ, ਤੋਂ ਕੁਛ ਕਰ ਦਿਓ ਕਿਸੇ ਨੇ ਕੋਈ, ਕਿਉਂਕਿ ਮਗਰ ਕੋਈ ਖੜਦਾ ਨਹੀਂ। ਸਾਨੂੰ ਆਦਤ ਕੀ ਪੈ ਚੁੱਕੀ ਆ ਛਿੱਤਰ ਖਾਣ ਦੀ। ਐਡੀ ਬਹਾਦਰ, ਐਡੀ ਅਣਖੀ ਕੌਮ ਅੱਜ ਨੀਵੀਆਂ ਪਾ ਕੇ ਬੇਸ਼ਰਮਾਂ ਵਾਂਗੂ ਤੁਰੇ ਫਿਰਦੇ, ਕਿਉਂਕਿ ਲੀਡਰ ਮਾੜੇ ਆ। ਆ ਜਿਹੜੀ ਉਹਨਾਂ ਨੇ ਗੱਲ ਕੀਤੀ ਹੈ ਨਾ, ਇਹ ਉਹਨਾਂ ਦੇ ਹੁਣ ਅਠੱਤਰ ਸਾਲ ਦੀ ਮਾਤਾ ਕਿਹੜੀ ਅੱਤਵਾਦੀ ਸੀ? ਇੱਕ ਵੀਡੀਓ ਤੁਹਾਨੂੰ ਮੈਂ ਹੋਰ ਦਿਖਾਊਂਗਾ, ਦੱਸਿਓ ਵੀ ਉਹ ਉਸ ਵੇਲੇ ਬੱਚਾ ਜਿਹੜਾ ਪਿੰਡ ਕਿਲੀ ਬੋਦਲਾ ਮਖੂ ਦੇ ਕੋਲ ਆ, ਸੌਰੀ ਕਿਲੀ ਕਿਲੀ ਬੋਦਲਾ ਹੀ ਆ, ਉਹ ਭੈਣ ਕੁਲਦੀਪ ਕੌਰ ਉਸੇ ਥਾਣੇ ਦੀ ਪੁਲਿਸ ਪਾਰਟੀ ਜਾਂਦੀ ਆ, ਉਹਦਾ ਪਰਿਵਾਰ ਸਾਰਾ ਖਤਮ ਕਰਦੀ ਆ। ਉਸੇ ਥਾਣੇ 'ਚ ਜਦੋਂ ਮੈਂ ਜਾਂਦਾ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ, ਰਿਟਾਇਰਮੈਂਟ ਵੀਹ ਉੱਨੀ 'ਚ।
ਇਹ ਵੀਡੀਓ ਤੁਸੀਂ ਸੁਣ ਲਈ ਆ, ਥਾਣੇਦਾਰ ਨੇ ਜਿਹੜੇ ਵੱਡੇ ਖੁਲਾਸੇ ਕੀਤੇ ਆ। ਵੀਡੀਓ ਲੰਬੀ ਆ, ਬਹੁਤ ਕੁਝ ਬਿਆਨ ਕਰ ਦਿੱਤਾ ਇਹਨਾਂ ਲਫ਼ਜ਼ਾਂ ਦੇ ਨਾਲ। ਕਿਵੇਂ ਬਾਦਲ ਦੀਆਂ ਯਾਰੀਆਂ ਰਹੀਆਂ ਉਹਨਾਂ ਗੱਦਾਰਾਂ ਦੇ ਨਾਲ ਜਿਨ੍ਹਾਂ ਨੇ ਸਿੱਖ ਕੌਮ ਦਾ ਘਾਣ ਕੀਤਾ, ਲਾਲੇ ਜਗਤ ਨਰੈਣ ਵਰਗਿਆਂ ਨੂੰ, ਉਹਨਾਂ ਦੇ ਅਖਬਾਰ ਤੇ, ਕਿਉਂਕਿ ਉਹਨਾਂ ਪਿੱਠੂ ਨੂੰ ਪਤਾ ਸੀ ਕਿ ਸਾਡੇ ਮਗਰ ਜਿਹੜੇ ਦੋਗਲੇ ਸਿੱਖ ਖੜ੍ਹੇ ਆ, ਤੇ ਇਸ ਕਰਕੇ ਉਹਨਾਂ ਲੋਕਾਂ ਦਾ ਹੌਸਲਾ ਵਧਿਆ। ਇਸ ਕਰਕੇ ਜਿਹੜਾ ਉੱਨੀ ਸੌ ਅਠੱਤਰ ਤੋਂ ਬਾਅਦ ਜੋ ਕੁਝ ਹੋਇਆ ਵਾਪਰਿਆ ਦੁਖਾਂਤ, ਉਹ ਤੁਹਾਨੂੰ ਸਾਰਾ ਪਤਾ ਹੈਗਾ। ਨਿਰੰਕਾਰੀ ਕਾਂਡ ਕਿਵੇਂ ਹੁੰਦਾ, ਕਿਹਨੇ ਕਰਵਾਇਆ, ਬਾਦਲ ਉਹਦੀ ਸਿਫਟ ਉਹਨੂੰ ਕਿੱਥੇ ਛੱਡ ਕੇ ਆਉਂਦਾ, ਦਿੱਲੀ ਪਹੁੰਚਾਉਂਦਾ, ਫਿਰ ਉਹਦਾ ਜਿਹੜਾ ਕੇਸ ਆ ਪੰਜਾਬ ਦੇ ਵਿੱਚੋਂ ਜਾਣੀ ਕਿ ਹਰਿਆਣੇ ਦੇ ਵਿੱਚ ਕਰਨਾਲ ਦੇ ਵਿੱਚ ਜਿਹੜਾ ਤਬਦੀਲ ਕਰਾਇਆ ਜਾਂਦਾ, ਇਹ ਬਾਦਲ ਵੱਲੋਂ ਸਾਰਾ ਕੁਝ ਕੀਤਾ ਗਿਆ। ਤੇ ਫਕਰੇ ਕੌਮ ਦਾ ਜਿਹੜਾ ਅਵਾਰਡ ਦਿੱਤਾ ਸੀ, ਬੇਸ਼ੱਕ ਹੁਣ ਤਾਂ ਵਾਪਸ ਲੈ ਲਿਆ, ਪਰ ਉਸ ਦਿਨ ਦਾ ਇਹਦਾ ਪੁੱਤ ਜਿਹੜਾ ਸੁਖਬੀਰ ਬਾਦਲ ਆ ਮੱਚਿਆ ਫਿਰਦਾ, ਜਾਣੀ ਕਿ ਉਹਦੀ ਨੀਂਦ ਹਰਾਮ ਹੋਈ ਪਈ ਆ। ਇਸ ਕਰਕੇ ਜਿਹੜਾ ਸਾਨੂੰ ਡੋਬਿਆ ਗਾ, ਸਾਡੇ ਸਿੱਖਾਂ ਦੇ ਵਿੱਚੋਂ ਦੋਗਲੇ ਲੀਡਰਾਂ ਨੇ ਸਾਡੀ ਪਿੱਠ ਦੇ ਉੱਤੇ ਜਿਹੜਾ ਛੁਰਾ ਮਾਰਿਆ। ਜੇ ਸਾਡੇ ਸਿੱਖ ਲੀਡਰ ਕਿਸੇ ਕੰਮ ਦੇ ਹੁੰਦੇ ਤਾਂ ਦਰਬਾਰ ਸਾਹਿਬ ਤੇ ਹਮਲਾ ਨਹੀਂ ਹੋਣਾ ਸੀ ਕਦੇ ਵੀ। ਇਹ ਸਾਰਿਆਂ ਦੀ ਮਿਲੀ ਭੁਗਤ ਹੋਣ ਕਰਕੇ ਜਿਹੜਾ ਦਰਬਾਰ ਸਾਹਿਬ ਤੇ ਇੰਦਰਾ ਗਾਂਧੀ ਦਾ ਹੌਸਲਾ ਪਿਆ, ਤੇ ਇਹਨਾਂ ਨੇ ਤਾਂ ਚਿੱਠੀਆਂ ਲਿਖ ਦਿੱਤੀਆਂ ਸੀ ਕਿ ਛੇਤੀ ਕਰੋ ਜੀ, ਜਾਂ ਸਾਨੂੰ ਪੰਜਾਬ ਦੇ ਵਿੱਚੋਂ ਬੇਦਖਲ ਕਰੋ, ਸਾਨੂੰ ਪੰਜਾਬ ਦੇ ਵਿੱਚੋਂ ਕੱਢੋ। ਜਾਣੀ ਕਿ ਬੜਾ ਕੁਝ ਹੈ ਤੇ ਬੜਾ ਟਾਈਮ ਅਸੀਂ ਬੋਲ ਸਕਦੇ ਹਾਂ, ਕਿਉਂਕਿ ਇਹਨਾਂ ਦੇ ਗੱਦਾਰੀਆਂ ਬਹੁਤ ਕੁਛ ਆ। ਤੁਹਾਨੂੰ ਮੈਂ KPS ਬੁੱਚੜ ਦੀ ਜਿਹੜਾ ਮੈਂ ਕੁਝ ਅੰਸ਼ ਦੱਸ ਦਾਂਗਾ, ਤੁਹਾਨੂੰ ਪੜ੍ਹ ਕੇ ਦੱਸ ਦਾਂਗੇ ਕਿ ਕਿਵੇਂ ਕਿਵੇਂ ਮੁੰਡੇ ਮਾਰੇ ਆ। ਅੱਜ ਮਸੀਹਾ ਕਹਿਣ ਵਾਲੇ ਇਹ ਜਵਾਬ ਦੇਣਗੇ ਕਿ ਤਿੰਨ ਸਾਲਾਂ ਦਾ ਜੇ ਬੱਚਾ ਮਾਰ ਦਿੱਤਾ ਕਿ ਉਹ ਅੱਤਵਾਦੀ ਸੀ? ਸੱਤ ਸਾਲ ਦਾ ਬੱਚਾ ਮਾਰ ਦਿੱਤਾ ਕੀ ਅੱਤਵਾਦੀ ਸੀ? ਅਠੱਤਰ ਸਾਲ ਦੀ ਮਾਤਾ ਭਾਈ ਗੁਰਬਚਨ ਸਿੰਘ ਮਾਨੋ ਚਾਹਲ ਦੀ ਮਾਤਾ ਸ਼ਹੀਦ ਕਰ ਦਿੱਤੀ। ਤੇ ਜਦੋਂ ਭਾਈ ਜਸਵੰਤ ਸਿੰਘ ਖਾਲੜਾ ਜੀ ਨੇ ਇਹ ਸਾਰਾ ਡਾਟਾ ਜਦੋਂ ਕੱਢਿਆ ਤੇ ਉਹਨਾਂ ਨੇ ਉੱਥੇ ਜਾ ਕੇ ਦੇਖਿਆ ਤੇ ਉੱਥੇ ਭਾਈ ਪਰਮਜੀਤ ਸਿੰਘ ਪੰਜਵੜ ਦੀ ਸਿੰਘਣੀ ਵੀ ਸੀ, ਉੱਥੇ ਭਾਈ ਗੁਰਬਚਨ ਸਿੰਘ ਮਾਨੋ ਚਾਹਲ ਦੀ ਮਾਤਾ ਵੀ ਸੀ, ਉੱਥੇ ਨੌਜਵਾਨ ਜ਼ਿਆਦੇ ਸੀ ਤੇ ਉੱਥੇ ਬਜ਼ੁਰਗਾਂ ਦੀਆਂ ਲਾਸ਼ਾਂ ਵੀ ਸੀ, ਉੱਥੇ ਸਾਡੀਆਂ ਮਾਵਾਂ ਭੈਣਾਂ ਦੀਆਂ ਲਾਸ਼ਾਂ ਵੀ ਸੀ। ਪੱਚੀ ਹਜ਼ਾਰ ਲਾਸ਼ਾਂ ਦੀ ਸ਼ਨਾਖਤ ਕੀਤੀ ਆ ਤੇ ਪਤਾ ਸੀ ਕਿ ਕੇਪੀ ਗਿੱਲ ਵਰਗਿਆਂ ਨੂੰ, ਬੁੱਚੜਾਂ ਨੂੰ ਕਿ ਅਸੀਂ ਫਸਾਂਗੇ ਇਹਦੇ ਵਿੱਚ, ਤੇ ਭਾਈ ਜਸਵੰਤ ਸਿੰਘ ਖਾਲੜਾ ਹੀ ਲਾਸ਼ ਬਣਾ ਦਿੱਤਾ।
ਉਹੀ ਗੱਲ ਆ ਨਾ, ਇਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ, ਇਹਨਾਂ ਨੂੰ ਅਦਾਲਤਾਂ ਦੇ ਵਿੱਚ ਘੜੀਸਣ ਵਾਲਾ ਕੋਈ ਨਹੀਂ। ਇੰਨੇ ਪਾਪ ਕਰਕੇ ਪਾਪੀ ਜਹਾਨ ਤੋਂ ਤੁਰ ਗਿਆ। ਮੇਰੇ ਹਿਸਾਬ ਨਾਲ ਅੱਸੀ ਦੇ ਕਰੀਬ ਦੀ ਉਮਰ ਹੋ ਕੇ ਮਰਿਆ ਗਿਆ ਇਹ। ਪਰ ਇੱਕ ਗੱਲ ਆ ਕਿ ਪਾਪੀਆਂ ਦੀ ਉਮਰ ਆ, ਪਤਾ ਨਹੀਂ ਕੀ ਕਾਰਨ ਆ ਇਹਨਾਂ ਦੀ ਵੱਡੀ ਉਮਰ ਹੁੰਦੀ ਆ। ਔਰੰਗਜ਼ੇਬ ਦੀ ਵੀ ਜਿਹੜਾ ਬੁੱਢਾ ਹੋ ਕੇ ਮਰਿਆ ਸੀ, ਕਿੰਨੇ ਪਾਪ ਕਮਾਏ ਸੀ। ਤੇ ਗੱਲ ਕਰਦੇ ਆ ਕਿ ਆਪਾਂ ਜੋ ਸਾਡਾ ਕਤਲੇਆਮ ਹੋਇਆ ਉਹ ਕਿਹਦੀ ਸਹਿ ਤੇ ਹੋਇਆ। ਇਹ ਕੇ K P S ਗਿੱਲ ਨੂੰ ਵੀ ਪਤਾ ਸੀ ਕਿ ਮੈਨੂੰ ਵਰਤਿਆ ਜਾ ਰਿਹਾ, ਪਰ ਉਹ ਮੰਨਣ ਨੂੰ ਐਂਡ ਤੱਕ ਤਿਆਰ ਨਹੀਂ ਰਿਹਾ, ਉਹ ਮਾਫੀ ਮੰਗਣ ਨੂੰ ਤਿਆਰ ਨਹੀਂ ਰਿਹਾ। ਕਿਉਂਕਿ ਮੈਂ ਤੁਹਾਨੂੰ ਪਹਿਲੇ ਦੱਸਿਆ ਕਿ ਜਿਹਦਾ ਘਰ ਭਰਿਆ ਹੋਵੇ ਮੈਡਲਾਂ ਦੇ ਨਾਲ, ਰੁਪਈਆਂ ਦੇ ਨਾਲ, ਜਿਹਦੇ ਉੱਤੇ ਸਰਕਾਰ ਖੜੀ ਹੋਵੇ ਪਿੱਠ ਉੱਤੇ, ਉਹ ਹੰਕਾਰੀ ਬੰਦਾ ਹੋ ਜਾਂਦਾ। ਜਿਹੜਾ ਬੰਦਾ ਬੁੱਚੜ ਹੋਵੇ, ਨਿਰਦਈ ਹੋਵੇ, ਉਹਨੂੰ ਆਪਾਂ ਫਿਰ ਇਹਨਾਂ ਲਫ਼ਜ਼ਾਂ ਦੇ ਨਾਲ ਪੁਕਾਰਿਆ ਜਾਂਦਾ। ਤੇ ਅਗਲੇ ਮੈਂ ਤੁਹਾਨੂੰ ਅੰਸ਼ ਪੜ੍ਹ ਕੇ ਸੁਣਾਉਣਾ ਗਾ ਕਿ ਕਿਵੇਂ ਕਿਵੇਂ ਨੌਜਵਾਨਾਂ ਨੂੰ ਸ਼ਹੀਦ ਕੀਤਾ। K P S ਗਿੱਲ ਦੇ ਜਿਹੜਾ ਨਿਰਦਈ ਨੇ ਜਿਹੜਾ ਸਿੱਖਾਂ ਨੂੰ ਮਾਰਿਆ, ਉਹ ਤੁਹਾਨੂੰ ਮੈਂ ਦੱਸਦਾ ਤੇ ਮੈਡਲ ਇਹਨੂੰ ਕਿੰਨੇ ਮਿਲੇ ਆ। ਉੱਨੀ ਸੌ ਇਕਾਨਵੇਂ ਤੋਂ ਲੈ ਕੇ ਬਾਨਵੇਂ ਦੇ ਤੱਕ ਜਿਨ੍ਹਾਂ ਨੇ ਸਿੱਖਾਂ ਦਾ ਕਤਲੇਆਮ ਕੀਤਾ ਸੀ, ਕੋਹ ਕੋਹ ਕੇ ਸਿੱਖ ਮਾਰੇ ਸੀ, ਸਰਕਾਰੀ ਅੰਕੜੇ ਕਹਿੰਦੇ ਆ ਉਸ ਟਾਈਮ ਦਾ ਇਕਤਾਲੀ ਹਜ਼ਾਰ ਛੇ ਸੌ ਚੁਰਾਸੀ ਰੁਪਈਆ ਜਿਹੜਾ ਨਗਦ ਇਨਾਮ ਮਿਲਿਆ ਇਹਨਾਂ ਨੂੰ ਤੇ ਅਠਾਹਠ ਮੈਡਲ, ਜਾਣੀ ਕਿ K P S ਗਿੱਲ ਨੂੰ ਅਠਾਹਠ ਮੈਡਲ ਦਿੱਤੇ ਗਏ ਆ ਤੇ ਹੋਰ ਨਗਦ ਇਨਾਮ ਦਿੱਤੇ ਗਏ ਆ। ਤੇ ਵੱਡੀ ਜਾਣਕਾਰੀ ਆ, ਇਕਤਾਲੀ ਹਜ਼ਾਰ ਛੇ ਸੌ ਅਠਾਹਠ ਰੁਪਈਆ ਤੇ ਅਠਾਹਠ ਮੈਡਲ ਉਸ ਟਾਈਮ ਦੇ ਬਣਦੇ ਆ। ਹੁਣ ਤੁਸੀਂ ਆਪ ਹਿਸਾਬ ਲਾ ਲਓ ਇਹ ਰੁਪਈਆ ਤੇ ਮੈਡਲ ਕਾਹਦੇ ਦਿੱਤੇ ਗਏ ਆ। ਹੁਣ ਤੁਸੀਂ ਅੱਗੇ ਸੁਣੋ, ਤੁਹਾਡੇ ਰੋਂਗਟੇ ਖੜੇ ਹੋ ਜਾਣਗੇ। ਦੋ ਮਿੰਟ ਦਿਓ, ਬਾਹਰ ਟਾਈਮ ਨਹੀਂ ਲਾਉਂਦੇ। ਡੀਐਸਪੀ ਗੁਰਚਰ ਗੁਰਬਚਨ ਸਿੰਘ ਨੇ, ਉਰਫ ਗਿਆਨੀ ਕਹਿੰਦੇ ਸੀ, ਭਾਈ ਕੁਲਵੰਤ ਸਿੰਘ ਨਾਗੋਕੇ ਨੂੰ ਬੇਹੱਦ ਨੀਚੇ ਦੇ ਜਿਹੜੇ ਦਰਜੇ ਦੇ ਤਸੀਹੇ ਦਿੱਤੇ, ਮੱਥੇ ਨੂੰ ਅੱਗ ਲਾ ਦਿੱਤੀ ਤੇ ਅੰਗ ਅੰਗ ਭੁੰਨ ਦਿੱਤਾ। ਡੀਐਸਪੀ ਸਵਰਨ ਘੋਟਣੇ ਨੇ ਪਿੰਡ ਦੌਕੇ ਦੀ ਨੌਜਵਾਨ ਲੜਕੀ ਨੂੰ ਸਾਰੇ ਉਹਦੇ ਕੱਪੜੇ ਲਾਹ ਕੇ ਨਗਨ ਬਸਤਰ ਵਿੱਚ ਪਿੰਡ ਵਿੱਚ ਫੇਰਿਆ ਗਿਆ, ਕੋਈ ਪੁੱਛਣ ਵਾਲਾ ਨਹੀਂ। ਪੰਥ ਕਮੇਟੀ ਦੇ ਮੈਂਬਰ ਗੁਰਦੇਵ ਸਿੰਘ ਉਸਮਾਨ ਵਾਲੇ ਦੇ ਸਰੀਰ ਦੇ ਆਰ ਪਾਰ ਲੋਹੇ ਦੇ ਤਪਦੇ ਸਰੀਏ ਕੱਢ ਦਿੱਤੇ।
ਭਾਈ ਮਨਮੀਤ ਸਿੰਘ ਚਹੇੜੂ ਦੇ ਪੱਟ ਵਿੱਚ ਪੱਟ ਪਾੜ ਕੇ ਉਹਦਾ ਚੀਰ ਕੇ ਪੱਟ ਨੂੰ ਉਹਦੇ ਵਿੱਚ ਮਿਰਚਾਂ ਭਰ ਦਿੱਤੀਆਂ। ਭਾਈ ਗੁਰਦੇਵ ਸਿੰਘ ਦੇਬੂ ਧੀਰਪੁਰ ਵਾਲੇ ਨੂੰ ਜਿਉਂਦੇ ਹੀ ਉਬਾਲ ਦੇ ਜਿਉਂਦੇ ਹੀ ਉਬਲਦੇ ਪਾਣੀ ਦੇ ਵਿੱਚ ਸਾੜਿਆ ਗਿਆ ਤੇ ਗਰਮ ਪ੍ਰੈਸਾਂ ਕਰਕੇ ਲਾਈਆਂ ਗਈਆਂ। ਭਾਈ ਤਰਸੇਮ ਸਿੰਘ ਦਾ ਅੰਗ ਅੰਗ ਸਾੜਿਆ ਗਿਆ ਕਿ ਪੇਟ ਦੇ ਵਿੱਚ ਸਰੀਏ ਲੰਘਾਏ ਗਏ। ਇਹ ਆ ਬੁੱਚੜ ਪੰਜਾਬ ਦਾ ਜਿਹੜਾ ਹਾਲ ਮੈਂ ਤੁਹਾਨੂੰ ਸੁਣਾ ਦੇਵਾਂ, ਅੱਧੇ ਅੱਗੇ ਸੁਣੋ। ਭਾਈ ਮਨਜੀਤ ਸਿੰਘ ਖਜਾਲਾ ਦੇ ਦੋਵੇਂ ਹੱਥ ਵੱਢ ਦਿੱਤੇ ਗਏ। ਭਾਈ ਰਸਪਾਲ ਸਿੰਘ ਸੰਧੜਾ ਦੀ ਲੱਤ ਭੰਨੀ ਤੇ ਦੰਦ ਪਲਾਸ ਨਾਲ ਪੁੱਟੇ ਗਏ। ਭਾਈ ਅਮਰਜੀਤ ਸਿੰਘ ਦਹੇੜੂ ਨੇ ਅਕਾਇ ਤੇ ਸਹਿ ਤਸੀਹੇ ਦਿੱਤੇ। ਉਹਨਾਂ ਦੇ ਮ੍ਰਿਤਕ ਸਰੀਰ ਨੂੰ ਵੇਖ ਕੇ ਪਤਾ ਲੱਗਦਾ ਸੀ ਕਿ ਜਰਵਾਣਿਆਂ ਨੇ, ਜ਼ਾਲਮਾਂ ਨੇ ਕਿਵੇਂ ਉਹਨੂੰ ਮਾਰਿਆਗਾ। ਬਾਬਾ ਚਰਨ ਸਿੰਘ ਬੀੜ ਸਾਹਿਬ ਵਾਲਿਆਂ ਨੂੰ ਦੋ ਜੀਪਾਂ ਨਾਲ ਬੰਨ੍ਹ ਕੇ ਵਿਚਾਲਿਓਂ ਪਾੜ ਦਿੱਤਾ। ਇਹ ਕਾਰ ਸੇਵਾ ਵਾਲੇ ਸੀ ਬਾਬਾ ਚਰਨ ਸਿੰਘ ਬੀੜ ਸਾਹਿਬ ਵਾਲੇ। ਜ਼ਾਲਮਾਂ ਨੇ ਉਹਨਾਂ ਨੂੰ ਕੀ ਕੀਤਾ, ਦੋ ਜੀਪਾਂ ਦੇ ਨਾਲ ਬੰਨ੍ਹ ਕੇ ਉਹਨਾਂ ਨੂੰ ਵਿਚਾਲਿਓਂ ਜਿਹੜਾ ਪਾੜ ਦਿੱਤਾ। ਭਾਈ ਰਣਜੀਤ ਸਿੰਘ ਠਰੂ ਅੰਮ੍ਰਿਤਸਰ ਨੂੰ ਬੇਅੰਤ ਤਸੀਹੇ ਦਿੱਤੇ ਤੇ ਅੱਖਾਂ ਕੱਢ ਦਿੱਤੀਆਂ। ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ। ਉਹਦੇ ਸਰੀਰ ਦੇ ਟੁਕੜੇ ਕਰਕੇ ਦਰਿਆ ਦੇ ਵਿੱਚ ਸੁੱਟੇ ਗਏ ਤੇ ਬਾਦਲ ਜਿਹੜਾ ਸਵਰਨ ਘੋਟਣੇ ਨੂੰ ਫੋਨ ਕਰਦਾ ਰਿਹਾ। ਤੇ ਅੱਗੇ ਪੰਥ ਕਮੇਟੀ ਮੈਂਬਰ ਅਰੂੜ ਸਿੰਘ ਦੇ ਸਿਰ ਉੱਪਰ ਤਪਦਾ ਲੋਹਾ ਰੱਖਿਆ ਗਿਆ। ਭਾਈ ਅਨੋਖ ਸਿੰਘ ਬੱਬਰ ਦੇ ਸਿਰ ਤੇ ਛਾਤੀ ਵਿੱਚ ਸਰੀਏ ਸੇਕੇ ਗਏ ਤੇ ਲੱਤਾਂ ਤੋੜੀਆਂ ਗਈਆਂ, ਅੱਖਾਂ ਕੱਢੀਆਂ ਗਈਆਂ। ਭਾਈ ਬਲਵਿੰਦਰ ਸਿੰਘ ਉੱਪਰ ਪੈਟਰੋਲ ਛਿੜਕ ਕੇ ਪੈਟਰੋਲ ਛਿੜਕ ਕੇ ਉਹਨੂੰ ਅੱਗ ਲਾਈ ਗਈ। ਭਾਈ ਸੁਰਿੰਦਰ ਸਿੰਘ ਬੱਬਰ ਨੂੰ ਭੌਣੀ ਉੱਤੇ ਟੰਗ ਕੇ ਰੀੜ੍ਹ ਦੀ ਹੱਡੀ ਤੋੜੀ ਗਈ। ਭਾਈ ਬਲਦੇਵ ਸਿੰਘ ਤਲਵੰਡੀ ਨੂੰ ਤਿੱਖੀ ਕਰਕੇ ਗਰੀਸ ਨਾਲ ਲਬੇੜ ਕੇ ਜ਼ਮੀਨ ਉੱਪਰ ਗੱਡੀ ਲੱਕੜ ਉੱਪਰ ਬਿਠਾਇਆ ਗਿਆ ਤੇ ਉਹਦੇ ਗੁਪਤ ਅੰਗਾਂ ਦੇ ਵਿੱਚ ਇਹ ਕੁਝ ਪਾਇਆ ਗਿਆ। ਹੁਣ ਤੁਸੀਂ ਆਪੇ ਸਮਝ ਲਓ। ਸਿੰਘ ਸਾਹਿਬ ਭਾਈ ਕਸਤੀਵਾਲ ਦੇ ਸਿਰ ਦੇ ਉੱਤੇ ਕਿੱਲ ਠੋਕ ਦਿੱਤੇ ਗਏ।
ਹਜ਼ਾਰਾਂ ਮਾਵਾਂ, ਭੈਣਾਂ, ਧੀਆਂ ਨੂੰ ਜਿਹੜਾ ਨਗਨ ਕੀਤਾ ਗਿਆ ਇਸ ਹਕੂਮਤ ਜਲਾਦ ਨੇ। ਇਸ ਬਚਨੇ ਬੁੱਚੜ, ਮੱਖਣ ਜਲਾਦ, ਗੁਰਮੇਲ ਭਾਈ, ਪਿੰਕੀ ਕੈਟ ਵਰਗਿਆਂ ਨੇ ਜਿਹੜਾ ਇਹ ਸਾਰਾ ਕੁਝ ਅੱਖੀਂ ਦੇਖਿਆ ਤੇ ਤਸੀਹੇ ਦਿੱਤੇ ਨੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਸਾਢੇ ਤਿੰਨ ਸੌ ਪੰਨਿਆਂ ਦੀ ਇਹ ਕਿਤਾਬ ਆ, ਪੰਜਾਬ ਦਾ ਬੁੱਚੜ, ਦਾ butcher of Punjab, K P S Gill. ਇਸ ਕਿਤਾਬ ਦੇ ਵਿੱਚ ਮੈਂ ਤੁਹਾਨੂੰ ਆਹ ਮੋਟੇ-ਮੋਟੇ ਜਿਹੜੇ ਅੰਸ਼ ਨੇ ਜਿਹੜੇ ਸਿੱਖਾਂ ਦੇ ਨਾਲ ਤਸੀਹੇ ਕਿਵੇਂ ਕੀਤੇ ਆ, ਉਹ ਤੁਹਾਨੂੰ ਮੈਂ ਇਸ ਕਿਤਾਬ ਦੇ ਵਿੱਚੋਂ ਜਰੀਏ ਪੜ੍ਹ ਕੇ ਸੁਣਾਏ ਆ। ਹੁਣ ਤੁਸੀਂ ਇਹ ਦੇਖ ਲਓ ਕਿ ਸਾਢੇ ਤਿੰਨ ਸੌ ਪੰਨਿਆਂ ਦੀ ਕਿਤਾਬ ਆ, ਜੇਕਰ ਉਹਦਾ ਜ਼ਾਲਮ ਦਾ ਇਹਦੇ ਵਿੱਚ ਕਿੱਸਾ ਲਿਖਿਆ ਹੋਇਆ K P S ਗਿੱਲ ਦਾ ਤੇ ਹੋਰ ਜਿਹੜੇ ਪੁਲਿਸ ਅਫਸਰਾਂ ਨੇ ਜਿਹੜਾ ਸਿੱਖਾਂ ਨੂੰ ਘਰਾਂ ਚੋਂ ਚੁੱਕ ਚੁੱਕ ਕੇ ਮਾਰਿਆ, ਤੇ ਉਹੀ ਜਿਹੜੇ ਅੱਜ ਮਸੀਹਾ ਬਣਾਉਣ ਨੂੰ ਫਿਰਦੇ ਆ, ਉਹਦਾ ਭਰਾ ਤੇ ਉਹਦੀ ਘਰਵਾਲੀ। ਹੁਣ ਮੈਨੂੰ ਇਹਨਾਂ ਗੱਲਾਂ ਦਾ ਇਹ ਜਵਾਬ ਦੇਣ ਇਹ, ਤੇ ਬੁੱਚੜ ਨਾ ਕਹੀਏ ਤੇ ਹੋਰ ਇਹਨੂੰ ਕੀ ਕਹੀਏ? ਜੇ ਇਹਨੂੰ ਜਲਾਦ ਨਾ ਕਹੀਏ ਤੇ ਹੋਰ ਕੀ ਕਹੀਏ? ਦੱਸੋ ਭਾਈ, ਹੈ ਕਿਸੇ ਕੋਲੇ ਜਵਾਬ? ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਭਾਈ ਤਿੰਨ ਸਾਲ ਦਾ ਮੁੰਡਾ ਅੱਤਵਾਦੀ ਸੀ, ਸੱਤ ਸਾਲ ਦਾ ਮੁੰਡਾ ਅੱਤਵਾਦੀ ਸੀ, ਅਠੱਤਰ ਸਾਲ ਦੀ ਬੇਬੇ ਅੱਤਵਾਦੀ ਸੀ, ਜਿਹੜੇ ਦੋ ਦੋ ਸਾਲ ਦੇ ਦੁੱਧ ਚੁੰਘਦੇ ਮਾਰੇ ਗਏ ਆ, ਕਿ ਉਹ ਅੱਤਵਾਦੀ ਸੀ? ਜਿਹੜਾ ਪਿੰਡਾਂ ਦੇ ਵਿੱਚੋਂ ਕੋਈ ਭੱਠੇ ਤੇ ਨੌਕਰੀ ਕਰਦਾ ਸੀ, ਭੱਠੇ ਦੀ ਇੱਟਾਂ ਕੱਢਦਾ ਸੀ, ਮੋਨੇ ਮੁੰਡੇ ਸੀ, ਕੋਈ ਆਪਦੀ ਦਿਹਾੜੀ ਕਰਕੇ ਕੰਮ ਕਰਦਾ ਸੀ, ਕੋਈ ਸਬਜ਼ੀ ਵੇਚ ਕੇ ਕੰਮ ਕਰਦਾ ਸੀ, ਉਹ ਵੀ ਚੁੱਕ ਚੁੱਕ ਕੇ ਮਾਰ ਦਿੱਤੇ ਭਾਈ, ਉਹ ਅੱਤਵਾਦੀ ਸੀ। ਪਰ ਉਹ ਗਰੀਬ ਸੀ, ਉਹ ਗਰੀਬਾਂ ਦੇ ਪਰਿਵਾਰ ਵਿੱਚੋਂ ਸੀ, ਪਰ ਉਹ ਥਾਣੇ ਜਾਣ ਤੋਂ ਵੀ ਅੱਜ ਡਰਦੇ ਆ। ਇੰਨਾ ਕੁ ਗਰੀਬ ਪਰਿਵਾਰ ਆ, ਪਿਓ ਉਹਦਾ ਦੁੱਖਾਂ ਆਪਣੇ ਦੋ ਪੁੱਤਾਂ ਦੇ ਦੁੱਖ ਦੇ ਵਿੱਚ ਮਰ ਗਿਆ, ਆਪਣੇ ਪੁੱਤ ਨੂੰ ਯਾਦ ਕਰਦਿਆਂ ਕਰਦਿਆਂ, ਤੇ ਮਾਤਾ ਵੀ ਉਹਦੀ ਇਸ ਤਰ੍ਹਾਂ ਚੜ੍ਹਾਈ ਕਰ ਗਈ ਆਪਣੇ ਪੁੱਤਾਂ ਨੂੰ ਕਿ ਮੇਰੇ ਪੁੱਤ ਦੀਆਂ ਲਾਸ਼ਾਂ ਹੀ ਦੇ ਦਿਓ ਜ਼ਾਲਮੋ, ਕਿੱਥੇ ਮਾਰਤਾ, ਕਿੱਥੇ ਖਪਾ ਦਿੱਤੇ ਮੇਰੇ। ਮੈਂ ਆਪਣੇ ਜਾਂਦੀ ਜਾਂਦੀ ਆਪਣੇ ਪੁੱਤਾਂ ਨੂੰ ਉਹਨਾਂ ਦਾ ਰੀਤੀ ਰਿਵਾਜਾਂ ਦੇ ਨਾਲ, ਰਸਮਾਂ ਦੇ ਨਾਲ ਜਿਹੜਾ ਕਿ ਸੰਸਕਾਰ ਤਾਂ ਕਰ ਦੇਵਾਂ ਤੇ ਮੇਰੇ ਕਾਲਜੇ ਠੰਡ ਪੈ ਜਾਊਗੀ ਕਿ ਮੇਰੇ ਪੁੱਤਾਂ ਦਾ ਮੈਂ ਜਾਂਦੀ ਵਾਰ ਮੂੰਹ ਤਾਂ ਵੇਖ ਲਿਆ। ਬੜੇ ਇਹੋ ਜਿਹੇ ਪਿੰਡ ਆ, ਬੜੇ ਰੌਂਗਟੇ ਖੜ੍ਹੇ ਕਰਨ ਵਾਲੀਆਂ ਕਹਾਣੀਆਂ ਨੇ। ਅੱਜ ਇਹ ਗੱਲ ਛੇੜ ਲਈ ਬੇਸ਼ੱਕ ਇੱਕ ਪੱਤਰਕਾਰ ਵੱਲੋਂ ਸਵਾਲ ਜਵਾਬ ਜੋ ਕੀਤੇ ਗਏ ਆ, ਬੇਸ਼ੱਕ ਬੜੇ ਨਿਡਰਤਾ ਦੇ ਨਾਲ ਕੀਤੇ ਆ, ਪਰ ਹੁਣ ਜਿਹੜਾ ਇਹ ਇਤਫਾਕ ਸੀ, ਜਿਹੜਾ ਇਹ ਇਤਿਹਾਸ ਸੀ ਇੱਕ ਬੁੱਚੜ ਦਾ, ਉਹ ਹਲੇ ਕੁਝ ਵੀ ਨਹੀਂ, ਤੁਹਾਨੂੰ ਜ਼ੀਰੋ ਪਰਸੈਂਟ ਹੀ ਸੁਣਾਇਆ। ਬੜੇ ਵੱਡਾ ਕੁਛ ਜਾ ਕੇ ਵੱਡਾ ਬੜੇ ਇਸ ਜਲਾਦ ਨੇ, ਬੜੇ ਇਸ ਬੁੱਚੜ ਨੇ ਕਿਸ ਤਰ੍ਹਾਂ ਮਾਰਿਆ, ਸਿੱਖ ਨੌਜਵਾਨਾਂ ਦਾ ਕਿਵੇਂ ਘਾਣ ਕੀਤਾ, ਉਹ ਤੁਹਾਨੂੰ ਅਗਲੇ ਪਾਰਟ ਦੇ ਵਿੱਚ ਜ਼ਰੂਰ ਸੁਣਾਵਾਂਗੇ। ਤੁਸੀਂ ਆਪਣੇ ਸੁਝਾਅ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣੇ ਆ, ਆਪਣੇ ਕਮੈਂਟ ਜ਼ਰੂਰ ਕਰਨੇ ਆ। ਜੇ ਵੀਡੀਓ ਤੁਹਾਨੂੰ ਸਹੀ ਤੇ ਨਿਰਦੇਸ਼ਾਂ ਨਾਲ ਚੰਗੀ ਲੱਗੀ, ਤੁਹਾਨੂੰ ਲੱਗਿਆ ਕਿ ਭਾਈ ਸੱਚਾ ਬਿਆਨ ਕੀਤਾ, ਤਾਂ ਸ਼ੇਅਰ ਕਰ ਦਿਓ ਤੇ ਨਹੀਂ ਭਾਈ ਨਾ ਕਰਿਓ। ਪਰ ਮੈਂ ਹਰ ਇੱਕ ਬੰਦੇ ਨੂੰ ਇਹ ਜ਼ਰੂਰ ਬੇਨਤੀ ਕਰਦਾ, ਕਮੈਂਟ ਜ਼ਰੂਰ ਲਿਖ ਦਿਓ, ਸੁਝਾਅ ਹੋਣੇ ਤੁਹਾਡੇ ਬਹੁਤ ਲਾਜ਼ਮੀ ਆ। ਫਿਲਹਾਲ ਤੁਸੀਂ ਇਸ ਐਪੀਸੋਡ ਦੇ ਵਿੱਚ ਇੱਥੋਂ ਤੱਕ ਮੈਨੂੰ ਦਿਓ ਇਜਾਜ਼ਤ, ਅਗਲਾ ਭਾਗ ਜਲਦੀ ਲੈ ਕੇ ਆਵਾਂਗੇ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।